ਲਓ ਜੀ ਬੀਬੀ ਸਾਡੀ ਬਹਿ ਗਈ ਆ ਉੱਪਰ ਤੇ ਬੀਬੀ ਨਾਲ ਕਰਦੇ ਆ ਅੱਜ ਗੱਲਬਾਤ। ਬੀਬੀ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ ਗਏ ਉੱਪਰ?
ਹੋਰ ਚੜ ਗਏ ਬੜੇ
ਟਾਈਮ ਨਾਲ ਹੀ ਉੱਪਰ ਆ ਜਾਂਦੇ ਆ ਹੈ।
ਖੁਸ਼ ਖੁਸ਼ ਲੱਗਦੇ ਆ।
ਖੁਸ਼ ਖੁਸ਼ ਹੁਣ ਤੂੰ ਜ਼ਿੰਦਗੀ ਖੁਸ਼ ਕਰਤੀ ਆ ਤੇ ਖੁਸ਼ ਹੀ ਰਹਿਣਾ ਆ ਹੈ।
ਖੁਸ਼ ਖੁਸ਼ ਲੱਗਦੇ। ਧੰਨ ਭਾਗ ਜੀ ਧੰਨ ਭਾਗ।
ਹਾਂ।
ਮੈਂ ਕੀ ਕਰਨਾ ਉਹ ਮਹਾਰਾਜ ਦਾ।
ਮਹਾਰਾਜ ਕਰਨ ਵਾਲਾ ਸਹੀ ਗੱਲ ਆ ਸਹੀ ਗੱਲ ਆ।
ਮਹਾਰਾਜ ਮਹਾਰਾਜ ਕਰਦਾ ਸਭ ਕੁਝ।
ਮਹਾਰਾਜ ਦਾ ਨਾਂ ਲਿਖਿਆ ਅੱਗੇ ਤੇ ਕਹਿੰਦੀ ਹੁੰਦੀ ਮੈਂ ਕਰਤਾ ਮੈਂ ਕਰਤਾ।
ਬੰਦਾ ਨੀ ਕੁਛ ਵੀ ਕਰਦਾ ਬੰਦੇ ਕੋਲ ਨੀ ਕੁਛ।
ਉਹ ਵੇਲਾ ਕੀ ਕਹਿੰਦੀ ਕਹਿੰਦੀ ਸ਼ੁਕਰ ਆ ਮਹਾਰਾਜ ਦਾ ਨਾਂ ਲਿਆ ਪਹਿਲਾਂ ਤੇ ਕਹਿੰਦੀ ਮੈਂ ਕੀਤਾ ਆ ਵੇਖ ਲਾ ਆ ਫੇਰ ਗੱਲ ਕਰਤੀ ਨਾ।
ਹਾਂ। ਕਿਉਂ? ਨਹੀਂ ਮਹਾਰਾਜ ਦੇ ਬਗੈਰ ਨਹੀਂ ਕੁਛ ਮਹਾਰਾਜ ਤਾਂ ਮਹਾਰਾਜ ਹੀ ਆ।
ਹਾਂ।
ਅੱਗੇ ਤੇ ਮੈਂ ਮੈਂ ਹੁੰਦੀ ਸੀ ਮੈਂ ਕਰਤਾ ਮੈਂ ਕਰਤਾ ਸਾਰਾ ਕੁਛ।
ਨਹੀਂ ਚਲੋ ਉਹ ਵੀ ਕੀਤਾ ਹੋਇਆ ਤਾਂ ਉਹ ਫਿਰ ਦੱਸਣਾ ਪੈਂਦਾ ਫਿਰ ਠੀਕ ਹੈ ਆਹ ਫਿਰ ਨਾ ਹੁਣ ਤੂੰ ਤੇਰੇ ਵਰਗੀ ਕਹੇਗੀ ਉੱਦਾਂ ਹੀ ਮਾਰਦੀ ਛਾਲਾਂ ਇਹ।
ਹਾਂ ਉਹ ਵੀ ਗਣਾਉਣਾ ਪੈਂਦਾ ਆ। ਤਾਂ ਜੇ ਤੇਰੇ ਵਰਗੀ ਨੂੰ ਨਾ ਚੇਤਾ ਰਵੇ ਤੇ। ਹਾਂ ਸਹੀ ਗੱਲ ਆ ਸਹੀ ਗੱਲ ਆ।
ਹੈਂ? ਠੀਕ ਹੈ।
ਨਹੀਂ ਬੀਬੀ ਅੱਜ ਮੈਂ
ਪਤਾ ਪਤਾ ਫੇਰ ਹੀ ਲੱਗਦਾ ਉਹਦਾ ਤੈਨੂੰ ਤੈਨੂੰ ਕਾਹਦਾ ਚੇਤਾ ਆਉਂਦਾ?
ਆ ਆ,
ਤੇ
ਬਸ ਉਹਨਾਂ ਉਹਨਾਂ ਚਿਰ ਹੀ ਹੈ।
ਨਹੀਂ ਮੈਨੂੰ ਤੇਰਾ ਨਹੀਂ ਬੀਬੀ ਅੱਜ ਮੈਂ ਤੈਨੂੰ ਗੱਲ ਦੱਸਦਾ ਸੱਚ। ਹਾਂਜੀ ਹਾਂਜੀ ਮਹਾਰਾਜ ਹਾਂਜੀ ਦੱਸੋ।
ਹਾਂਜੀ ਦੱਸੋ ਜੀ। ਦੱਸੋ।
ਨਹੀਂ ਦੱਸਣ ਤੇ ਡਿਆ ਵੀ ਅਹ, ਇਹ ਮੈਂ ਰ- ਰੱਬ ਨੇ ਕਰ ਦਿੱ- ਦਿੱਤਾ ਇੰਨੇ ਜੋਗਾ ਤੇ ਇਹਨੂੰ ਪੁੱਛ ਵੀ ਜੇ ਤੈਨੂੰ ਰੱਬ ਨੇ ਕੀਤਾ ਕਦੀ ਤੈਨੂੰ ਵੀ ਕੋਈ ਪੈਸਾ ਦਾ 500 ਤੋਂ ਵੱਧ ਦਿੱਤਾ ਕਦੀ? ਪੁੱਛ ਇਹਨੂੰ ਪਹਿਲਾਂ।
ਦਿੱਤਾ ਉਹ ਤਾਂ ਲੈ ਲਿਆ ਮੇਰੇ ਪੌੜੀਆਂ ਵੀ ਲੰਘਣ
ਉਹ ਦੁੱਗਣੇ ਕਰਕੇ ਲੈ ਲੈਣੇ।
ਬੀਬੀ ਪਰ ਅੱਜ ਮੈਂ ਤੇਰੇ ਹੱਥ ਤੇ ਕੁਝ ਰੱਖਾਂਗਾ।
ਉਹ ਤਾਂ ਪੌੜੀਆਂ ਵੀ ਲੰਘਣ ਕੇ ਮੈਨੂੰ ਕਹਿੰਦਾ ਪੰਜ ਸੌ ਦੇ ਦੇ ਮੈਂ ਦੇਤਾ।
ਗੱਪਾਂ ਹੀ ਆ ਰੱਖਣਾ ਕਿੱਥੇ ਆ ਤੂੰ?
ਨਹੀਂ ਅੱਜ ਮੈਂ ਤੇਰੇ ਹੱਥ ਤੇ ਨਹੀਂ ਨਹੀਂ ਅੱਜ ਅੱਜ ਮੈਂ ਤੇਰੇ ਹੱਥ ਤੇ ਆ- ਅੱਜ ਮੈਂ ਤੇਰੇ ਹੱਥ ਤੇ ਰੱਖੂੰਗਾ ਕੁਝ
ਕੋਈ ਗੱਲ ਨਹੀਂ ਪੁੱਤ ਮੈਨੂੰ ਆ ਗਏ। ਜੇ ਤੂੰ ਕਹਿ ਤਾ ਤਾਂ ਮੈਨੂੰ ਆ ਗਏ। ਕੋਈ ਗੱਲ ਨੀ ਹੁਣ ਮੈਂ ਵਾਲੀ ਪੈਨਸ਼ਨ ਪਤਾ ਨਹੀਂ ਕਿੱਦਾਂ
ਦੇਖਾਂਗੇ।
ਲੈ ਦੱਸ ਮੇਰੀ ਗੱਲ ਸੁਣ ਮੈਨੂੰ ਨਾ ਮੈਨੂੰ ਬਹੁਤ ਸੱਚੀ ਦੱਸਾਂ ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਬਾਕੀ ਤੁਹਾਡਾ ਕਰਦਾ ਆ ਜਿਨ੍ਹਾਂ ਨੇ ਕੀ ਕਹਿੰਦੇ ਹੁੰਦੇ ਰੋਟੀ ਤੇ ਲਾਤਾ ਹਨਾ ਉਹਦੀ ਦੇਣ ਆ।
ਮਿਲੀ ਕੋਈ ਗੱਲ ਨੀ। ਹਾਂਜੀ। ਹਾਂ। ਸ਼ੁਕਰ ਹੈ ਸ਼ੁਕਰ ਹੈ ਮਹਾਰਾਜ ਦਾ ਹੀ ਬਸ। ਉਹਦੀ ਦੇਣ ਆ ਬੰਦਾ ਨੀ ਕੁਛ ਵੀ ਕਰਦਾ ਬੰਦੇ ਦਾ ਹੀਲਾ ਵਸੀਲਾ ਹੈ।
ਮੇਰੀ ਬੀਬੀ ਦੀ ਵੀ ਦੇਣ ਆ ਮੇਰੀ ਬੀਬੀ ਦੀ ਵੀ ਬਹੁਤ ਦੇਣ ਆ ਹੈ।
ਹਾਂ।
ਮੇਰੀ ਮੰਮੀ ਨਾਲ ਵੀਡੀਓ ਬਣਾਉਂਦੀ ਆ ਸਾਰਾ ਕੁਝ ਕਰਦੇ ਆ ਹਨਾ।
ਅੱਛਾ ਚਲੋ। ਮਹਾਰਾਜ ਤੰਦਰੁਸਤੀ ਰੱਖੇ।
ਤੇ ਵਧੀਆ ਵਧੀਆ ਲੋਕ ਪਿਆ- ਬਾਕੀ ਬਾਕੀ ਉਹਨਾਂ ਲੋਕਾਂ ਦਾ ਪਿਆਰ ਆ ਜਿਨ੍ਹਾਂ ਨੇ ਸਾਨੂੰ ਪਿਆਰ ਦਿੱਤਾ ਜਿਨ੍ਹਾਂ ਦੇ ਕਰਕੇ ਹਨਾ।
ਮੈਂ ਤਾਂ ਕਹਿੰਦੀ ਮੈਂ ਤੰਦਰੁਸਤੀ ਹੋਵੇ। ਕਰ ਦਿੱਤਾ। ਚਲੋ ਸਾਨੂੰ ਪਿਆਰ ਉਹਨਾਂ ਨੇ ਦਿੱਤਾ ਅਸੀਂ ਉਹਨਾਂ ਨੂੰ ਦਿੱਤਾ।
ਹਾਂ, ਸਭ ਮਾਵਾਂ ਦੇ ਬੱਚੇ ਸਾਰੇ ਮਹਾਰਾਜ ਕਿਰਪਾ ਕਰੇ ਸਭ ਨੂੰ ਆਪਣੀ ਰੋਟੀ ਰੋਜੀ ਤੇ ਲਾਵੇ ਵਾਹਿਗੁਰੂ ਅਸੀਂ ਤਾਂ
ਬਸ ਬਸ ਆਪੋ ਆਪਣੀ ਘੜੀ ਸਾਰੇ
ਸਹੀ ਗੱਲ ਹੈ।
ਸੋਚਿਆ ਵੀ ਨਹੀਂ ਕਦੀ ਇਹ ਜਿਹੜਾ ਰੱਬ ਨੇ ਜਿੱਥੋਂ ਤੱਕ ਪਹੁੰਚਾ ਦਿੱਤਾ ਹੈ ਨਾ।
ਠੀਕ ਠਾਕ ਰਹਿਣ ਰਾਜੀ ਖੁਸ਼ੀ ਰਹਿਣ ਲੰਮੀਆਂ
ਸਹੀ ਗੱਲ ਹੈ।
ਹਾਂ।
ਉਮਰਾਂ ਕਰੇ ਮਹਾਰਾਜ ਤਰੱਕੀਆਂ ਕਰੇ।
ਸਹੀ
ਕੰਮ ਬਥੇਰੇ ਕੀਤੇ ਜਿੱਥੇ ਮਹਾਰਾਜ ਨੇ ਕਾਮਯਾਬੀ ਦੇਣੀ ਆ ਕੰਮ
ਹਾਂ ਕੰਮ
ਉੱਥੇ
ਬਹੁਤ ਕੀਤੇ ਆ।
ਹਾਂ, ਜਿੱਥੇ ਮਹਾਰਾਜ ਨੇ ਕੀ ਕਹਿੰਦੇ ਹੁੰਦੇ ਆਂਚਲ ਲਿਖਿਆ ਹੁੰਦਾ ਨਾ ਰੋਟੀ ਪਾਣੀ ਦਾ ਉਹ ਉਹੀ ਕੰਮ ਹੁੰਦਾ ਬੰਦੇ ਕੋ ਅਸਲ ਵਿੱਚ ਲਏ ਨਜ਼ਾਰੇ ਜ਼ਿੰਦਗੀ ਵਿੱਚ ਮਹਾਰਾਜ ਨੇ ਕੰਮ ਵੀ ਉਹੋ ਜਿਹਾ ਦੇ ਦਿੱਤਾ ਹੈ।
ਦੇਣੀ ਬਸ ਬਸ ਬਸ। ਬਸ ਉਹਦੀ ਦੇਣ ਹੈ ਉਹਦੀ ਦੇਣ ਹੈ ਪੁੱਤ ਸਾਰੀ।
ਕਿਉਂ ਬੀਬੀ?
ਬਸ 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 ਠੀਕ ਹੈ ਵਧੀਆ ਵਧੀਆ।
ਹਾਂ।
ਹੈ ਥਾਣੇਦਾਰਾਂ ਵਾਂਗੂ ਬਸ।
ਹਾਂ।
ਉੜਦੀ ਉੜਦੀ ਗੱਲ ਸੁਣੀ ਆ।
ਹਾਂਜੀ ਕੀ ਸੁਣ
ਮਾੜੀ ਮਾੜੀ ਸੁਣੀ ਆ ਪਰ ਇਹ ਨਹੀਂ ਪਤਾ ਵੀ ਇਹਨੂੰ ਮਾਇਆ ਮਿਲੀ ਹੈ ਤਾਂ ਤੂੰ ਦੱਸਿਆ ਨੀ ਗਾ ਦਿਲ
ਹਾਂ। ਤੈਨੂੰ ਤੈਨੂੰ ਮੈਂ ਹਰ ਵਾਰੀ ਦੱਸਦਾ ਕਿ ਬੀਬੀ ਪੈਸੇ ਆਏ ਆਉਂਦੇ ਚਲੋ ਹਨਾ ਜੋ ਵੀ।
ਨਹੀਂ ਦੱਸਦਾ ਤੂੰ।
ਅੱਜ ਮੈਂ ਤਿਲ ਫੁੱਲ ਤੈਨੂੰ ਪਹਿਲਾਂ ਮੈਂ ਪਹਿਲਾਂ ਤੈਨੂੰ ਲੈ ਕੇ ਆਇਆ ਤੇਰੇ ਲਈ ਕਢਾ ਕੇ।
ਕੋਈ ਗੱਲ ਕੋਈ ਗੱਲ ਨਹੀਂ ਮੈਨੂੰ ਆ ਗਿਆ ਜੇ ਤੂੰ ਕਹਿ ਤਾ ਮੈਨੂੰ ਆ ਗਿਆ।
ਨਹੀਂ ਅੱਜ ਮੈਂ ਲੈ ਕੇ ਆਇਆ ਬੀਬੀ ਤੇਰੇ ਲਈ।
ਕੋਈ ਗੱਲ ਨੀ ਮੈਨੂੰ ਆ ਗਏ।
ਠੀਕ ਆ?
ਇਹ ਗੱਪਾਂ ਹੀ ਮਾਰਦਾ ਹੁੰਦਾ ਏਦਾਂ ਹੀ ਕਰਦਾ ਹੁੰਦਾ ਮੈਂ ਲੈ ਕੇ ਆ ਲੈ ਕੇ ਫੜਾਉਂਦਾ ਹੈ ਨਹੀਂ ਕਦੀ।
ਆਹੋ ਉਹ ਉਹ ਲੈ ਵੀ ਲੈਣੇ ਆ ਲੈ ਵੀ ਲੈਣਾ ਮੈਂ ਤਾਂ ਉਹਦਾ ਉਹਦੇ ਕੋਲ ਨੰਗਲ ਦਿੱਤੀਆਂ
ਬੀਬੀ ਐਤ ਐਤ ਕੀ
ਜੇ ਦੇਣੇ ਜੇ ਦੇਣੇ ਆ ਤਾਂ ਮੰਗਣੇ ਨਹੀਂ ਇਹ ਇਹ ਕਹਦੇ ਪਹਿਲਾਂ ਕੋਈ ਮੰਗਣੇ ਨਹੀਂ ਮੁੜ ਕੇ।
ਐਤ ਕੀ ਨਹੀਂ ਲੈਂਦਾ ਤੇਤੋਂ ਐਤ ਕੀ ਤੇਰੇ ਦਿੱਤੇ ਆ ਜੋ ਤੈਨੂੰ ਦਿੱਤੇ ਆ।
ਨਾ, ਕੋਈ ਗੱਲ ਨੀ ਮੇਰੇ ਕੋਲ ਮੇਰੇ ਕੋਲ ਹੈਗੇ ਮੇਰੀ ਜੇਬ 'ਚ ਦੇਖ ਲੈ ਹੈਗੇ ਆ।
ਆ ਲੈ ਆ ਥੋੜੇ ਜਿਹੇ ਹੀ ਆਦਾਂ ਨਹੀਂ ਇਹ ਇਹ ਤੇਰੀ ਦਿੱਤੀ ਕਮਾਈ ਦੇ ਵਿੱਚੋਂ ਤੈਨੂੰ ਦਿੱਤੇ ਆ ਬੀਬੀ।
ਉਹ ਉਹ ਨਹੀਂ ਨਹੀਂ। ਮੇ- ਮੇਰੀ ਗੱਲ ਤਾਂ ਸੁਣ ਇਹ ਤਾਂ ਮੈਨੂੰ ਪਤਾ
ਨਾ ਨਾ ਇਹ ਤੂੰ ਰੋਟੀ ਤੇ ਲਾਇਆ ਆਹ ਤੁਸੀਂ ਦੋਨੇ ਹੱਕਦਾਰ ਆ ਇਹ ਥੋੜੇ ਹੀ ਆ ਇਹ ਕਿਹੜਾ ਜ਼ਿਆਦਾ ਆ ਥੋੜੇ ਹੀ
ਨਾ ਨਹੀਂ ਕਰਨੀ ਮਾਤਾ ਦੋਏ ਜਣੀਆਂ ਆਪਾਂ ਕ- ਸੂਟ ਬੂਟ ਲਿਆਉਣੇ ਆ ਸੂਟ ਬੂਟ ਲਿਆਉਣੇ ਆਪਾਂ।
ਕੋਈ ਗੱਲ ਨਹੀਂ ਜੇ ਤੂੰ ਕਿਹਾ ਤਾਂ ਪਤਾ
ਆ ਇਹ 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 ਤੇਰੇ ਆ,
ਮੋੜਨੇ ਨਹੀਂ
ਪਤਾ ਇੰਨੇ ਕੀ ਕਰਨੇ
ਠੀਕ ਆ
ਉਹ ਉਹ
ਮੈਂ
ਉਹ ਤੂੰ ਰੱਖ ਲਾ ਤੂੰ ਰੱਖ ਲਾ ਕੋਈ ਗੱਲ
ਮਾ- ਕੋਲੇ ਰੱਖ ਨਹੀਂ ਦੇਣੇ ਸ਼ੁਕਰ ਕਰ ਸਾਨੂੰ ਕਿਤੇ ਇਹ ਲੱਗਾ ਇੰਨੇ ਕੁ ਦੇਣੇ।
ਕੋਈ ਗੱਲ ਨਹੀਂ ਮਹਾਰਾਜ ਨੇ ਬੀਬੀ ਤੇਰੇ
ਹਾਂ, ਤੇਰੀ ਮਾਂ ਨੂੰ ਲਾਪੇ ਕਾਲੀ ਪੈਣ।
ਸੂਟ ਲਿਆਵਾਂਗੀਆਂ ਦੋਏ ਜਣੀਆਂ।
ਮਾਂ ਨੂੰ ਕਹ ਕਹਿੰਦੀ ਵੀ ਜੰਮਿਆ ਪਾਲਿਆ ਮੈਂ।
ਨਹੀਂ ਨਹੀਂ ਮੈਨੂੰ ਇਹ ਜਿਹਾ ਕੁਛ ਨਹੀਂ ਨਾ ਨਾ ਮੈਨੂੰ ਇਹ ਜਿਹਾ ਕੁਛ ਹੈ ਨਹੀਂ।
ਹੱਕਦਾਰ ਨਹੀਂ ਬਣੀ ਲਾਪਿਆ ਘਬਰਾ ਪੈਣ ਉਹਨੂੰ
ਮੈਨੂੰ ਘਬਰਾ ਨਹੀਂ ਪੈਂਦਾ। ਮੈਨੂੰ ਮੈਨੂੰ ਖੁਸ਼ੀ ਹੋਈ ਆ ਭਈ ਇਹ
ਹੈ ਸ਼ੁਕਰ ਹੈ, ਸ਼ੁਕਰ ਹੈ, ਕਿਤੇ ਮੰਗਦਾ ਸੀ ਤਾਂ ਕਿਤੇ ਦਿੰਦਾ ਸਾਨੂੰ ਹੁਣ।
ਹਾਂ, ਇਹ ਬੀਬੀ ਇਹ ਮਹਾਰਾਜ ਦੀਆਂ ਖੇਡਾਂ ਸਾਰੀਆਂ। ਜਦੋਂ ਮਹਾਰਾਜ ਚਾਹਵੇ ਨਾ ਇੱਕ ਪਲ ਦੇ ਵਿੱਚ ਬੰਦੇ ਨੂੰ ਰਾਜਾ ਬਣਾ ਦਿੰਦਾ ਤੇ ਇੱਕ ਪਲ ਦੇ ਵਿੱਚ ਬੰਦੇ ਨੂੰ ਥੱਲੇ ਲੈ ਆਉਂਦਾ ਸੋ ਉਹਦੀ ਰਜਾ ਵਿੱਚ ਰਹਿਣਾ ਚਾਹੀਦਾ ਆ। ਐ
ਪੰਜ ਸੌ ਰੁਪਇਆ ਫਿਰ ਮੈਨੂੰ ਅੱਧ ਵੀ ਮਾਫ ਅੱਧ ਲੈਣਾ
ਬੜਾ ਇੰਨਾ।
ਬੜਾ ਇੰਨਾ ਕਹਿੰਦੀ।
ਵੇਲਾ ਹੁਣ ਜੀਰਾ ਨਹੀਂ ਪੈਣਾ।
ਫਿਰ ਫਿਰ ਇਹਦੇ ਕੋਲ ਲੈ ਮੇਰੇ ਕੋਲ ਨਹੀਂ ਲੈ ਫਿਰ ਇਹਦੇ ਕੋਲ ਇਹਦੇ ਕੋਲ ਲਿਆ ਹੈਂ ਮੈਨੂੰ ਮੈਂ ਮੈਂ ਤੈਨੂੰ ਕਿੱਦਾਂ ਦੇ ਦੇਵਾਂ ਹੈ ਆ ਦੇਖ ਲੈ ਇਹ ਮੈਂ ਤੈਨੂੰ
ਆ ਵੇਖ ਲੈ ਬੀਬੀ ਹਾਂ ਦੇਖ ਲਾ। ਹਾਂ ਠੀਕ ਆ। ਤੈਨੂੰ ਕਿਹਦਾ ਦੇ ਦੇ ਬੀਬੀ ਵੇਖ ਲਾ।
ਨਹੀਂ ਸੋਹਣਾ
ਦੱਸਿਆ ਮੈਂ ਤੈਨੂੰ ਦੱਸਿਆ ਨੂੰ ਕਾਲੀ ਲਾਪੇ ਪਿਆ
ਸੋਹਣਾ ਸੋਹਣਾ ਦਾ ਸੂਟ ਲਿਆਉਣ ਨੂੰ ਜੀ ਕਰਦਾ ਹੀ ਆ ਮੇਰਾ ਵੀ
ਪਾਣੀ ਪਾਣੀ ਲਿਆ ਆਪਣੀ ਮਾਂ ਦੇ ਘੁੱਟ ਪਾਉਣ ਨੂੰ।
ਮੈਨੂੰ ਨਹੀਂ ਚਾਹੀਦੇ।
ਨਹੀਂ ਚਾਹੀਦੀ ਆ ਤੂੰ ਸਾਰੇ ਰੱਖ ਲੈ ਵਾ
ਮੈਨੂੰ ਨਹੀਂ ਚਾਹੀਦੇ ਨਾ ਮੈਨੂੰ ਬੜੇ ਵਾਹਿਗੁਰੂ ਮੈਨੂੰ ਮੈਨੂੰ ਸਾਰੇ ਹੀ
ਬੀਬੀ ਇਹ ਬਾਹਰ ਖੋਲਣੇ ਦਿੱਤਾ ਦੇਖ ਲਈ।
ਆ ਖੜਾ ਉਹਦੇ ਕੋਲ ਲੈ ਲਓ ਮਾਤਾ ਕੋਲ ਹੈਗੇ ਆ ਇਹ ਹੌਲੀ ਨਾਲ ਦੱਸ ਦਿੰਦੀ ਆ ਮੈਨੂੰ ਸਾਰਾ ਪਤਾ ਇਹਦਾ ਸਾਰਾ ਪਤਾ ਮੈਨੂੰ ਇਹਦਾ।
ਹਾਂ।
ਆ ਆ ਜਦੋਂ ਜਦੋਂ ਤੇਰੇ ਕੋਲ ਨਹੀਂ ਨਾ ਹੁੰਦੇ
ਨਹੀਂ ਮਾਤਾ ਏਦਾਂ ਤਾਂ ਨਹੀਂ ਕਦੀ ਕੀਤਾ।
ਹਾਂ।
ਤੇ ਇਹਨੇ ਸਹੀ ਨੇ ਕਹਿਣਾ ਮਾਤਾ ਨੂੰ ਲੈ ਲੈ ਉਹਦੇ ਕੋਲ ਹੈਗੇ ਇਹਨੂੰ ਇਹਨੂੰ ਪਤਾ ਹੁੰਦਾ ਸੀ ਨਾ।
ਆਪ ਜਦੋਂ ਹੈਗੇ ਨਹੀਂ ਤੇ ਫਿਰ ਮਾਂ ਨਹੀਂ ਮੇਰੇ ਕੋ ਵੀ ਲੈ ਲੈਣੇ ਤੇ ਮਾਤਾ ਕੋ ਵੀ ਲੈ ਲੈਣੇ।
ਇਹ ਇਹਨੂੰ ਇਹਨੂੰ ਪਤਾ ਹੁੰਦਾ ਸੀ ਵੀ ਮਾਤਾ ਕੋਲ ਹੈਗੇ ਆ
ਮਾਤਾ ਕੋ ਹੈ ਬੜੀ
ਨਹੀਂ ਤੇ ਫਿਰ ਲੋਕਾਂ ਕੋ ਥੋੜਾ ਮੰਗਣੇ ਆਪਾਂ ਮਾਂ ਕੋ ਮੰਗ ਲਏ ਦਾਦੀ ਕੋ ਮੰਗ ਲਏ ਅੱਜ ਦੇਣ ਲੱਗ ਪਿਆ ਉਹਨਾਂ ਨੂੰ।
ਮੈਂ ਤਾਂ ਕਦੇ ਮੈਂ ਤਾਂ ਕਦੇ ਮੈਂ ਤਾਂ ਮੈਂ ਤਾਂ ਕਦੇ ਜਵਾਬ ਨਹੀਂ ਦਿੱਤਾ ਜਦੋਂ ਹੀ ਮੰਗੇ ਮੈਂ ਤੇ
ਫਿਰ ਹੁਣ ਦੇਣ ਲੱਗ ਪਿਆ ਨਾ ਵਾਪਸ ਵਿਆਜ ਸਮੇਤ
ਇਹ ਬੀਬੀ ਤੇਰਿਆਂ ਦਿੱਤਿਆਂ 'ਚ ਬਰਕਤਾਂ ਪੈ ਗਈਆਂ।
ਇਹ ਮਹਾਰਾਜ ਦਾ ਦੇਣ ਹੈ ਪਤਾ ਮੇਰਾ ਮੈਂ ਕੀ ਕਰਨਾ ਉਹ ਮਹਾਰਾਜ ਦਾ ਉਹ ਮਹਾਰਾਜ ਦਾ ਵਾਹ ਉਹ ਮੈਨੂੰ ਪਤਾ।
ਹੈਂ ਹਾਂ ਇਹ ਸਾਡੀਆਂ ਵੀਡੀਓ ਤੇ ਪੈਸੇ ਆ ਬੀਬੀ ਜਿਹੜੀਆਂ ਅਸੀਂ ਬਣਾਉਨੇ ਆ। ਹੈਂ?
ਆ ਪਰ
ਆ ਬੜੇ ਮ- ਮਹਾਰਾਜ ਨੇ ਬਹੁਤ
ਬਾਬੇ ਬਾਬੇ ਦੇ ਕੱਢ ਦਿੱਤੇ ਪਹਿਲਾਂ
ਹਾਂ
ਕੁਝ ਦਿੱਤਾ।
ਬਾਬੇ ਦੇ ਕੱਢ ਲਏ ਪਹਿਲਾਂ ਫਿਰ ਦਾਦੀ ਆ ਗਈ ਬਾਬਾ।
ਹਾਂ
ਹਨਾ?
ਹਾਂ।
ਬਸ ਬਸ ਠੀਕ ਹੈ ਰਾਜੀ ਖੁਸ਼ੀ ਰਹੇ ਲੰਮੀਆਂ ਉਮਰ।
ਬਸ ਇਹ ਦੋ ਬਾਬੇ ਆ।
ਉਹ ਤੇ ਪੈਸਿਆਂ ਦੀ ਕਿਹੜੀ ਮੈਂ ਤੇ ਪਿਆਰ ਦੀ ਨਹੀਂ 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 ਪਿਆਰ ਕਿਉਂ ਆਪਣੇ ਮੁੰਡੇ ਕੋਲੋਂ ਮੰਗ ਮੇਰੇ
ਪ- ਗੱਲ ਨਹੀਂ ਨਹੀਂ ਮੈਂ ਤੇ ਆਪਣੀ ਖੁਸ਼ੀ ਨਾਲ ਆਹ ਪੈਸਿਆਂ ਦੀ ਕਿਹੜੀ ਗੱਲ ਆ?
ਨਹੀਂ ਮੁੰਡਾ ਵੱਖਰੇ ਉਹਦੇ ਕੋ ਵੱਖਰੇ
ਕੋਲ ਮੈਂ ਮੈਂ ਉਹ ਤੇ ਐਲਤੇ ਤੋਂ ਵੀ ਭੋਟ ਲੈਣੇ ਤੇ ਮੇਰੇ ਤੋਂ ਵੀ ਭੋਟ ਲੈਣੇ ਉਹ ਤੇ ਚਲਾਕੋ ਹੈ ਇਹ।
ਦੇਖ ਲਾ। ਇਹ ਬਹੁਤ ਚਲਾ ਗਿਆ ਅੱਜ ਹੋ ਗਈ ਕੈਮ।
ਇਹ ਬੜੀ ਚੱਲੇ ਅੱਜ ਦੇ ਲਾ ਹੁਣ ਦੇ ਲਾ ਕਿ ਮੂੰਹ ਤੇ ਰੋਬ ਹੈ ਇਹਦੇ ਤੇ ਅੱਜ।
ਆ ਰੋ ਸਵਾ ਮੈਂ ਮਰ ਗਈ ਉਹ ਥੱਕ ਗਈ ਮੈਂ ਤੇ ਮੈਂ ਅੱਗੇ ਨਾਲ ਵੀ ਰਹਿ ਗਈ ਹੋਰ।
ਬੀਬੀ ਹੱਸਦੀ ਪੂਰੀ
ਤੈਨੂੰ ਮੈਂ ਕਿੰਨੀ ਵਾਰ ਕਿਹਾ
ਬਿਮਾਰ ਇਹਨੇ ਮਾਤਾ ਨੇ ਕੀਤਾ ਹੁੰਦਾ ਮੈਨੂੰ।
ਆ ਲੈ।
ਹੈਂ?
ਕਹਿੰਦੀ ਬਿਮਾਰ ਤੂੰ ਕੀਤਾ ਮੈਨੂੰ ਆ ਤੇਰਾ ਪ-
ਤੇਰੇ ਮੂੰਹ ਤੇਰਾ ਹਜ਼ਾਰ ਵਾਰੀ ਪੁੱਛ ਲਈ ਤੈਨੂੰ ਮੈਂ ਮੈਂ ਕੱਲ ਵੀ ਕਿਹਾ ਮੈਂ ਮੇਰੇ ਲਾਗੇ ਸੌ ਜਾਂਦੀ ਫਿਰ ਤੈਨੂੰ ਕਿਹਾ ਕਿ ਨਹੀਂ ਉਹ ਵੀ ਖਰੇ ਕਿੱਦਾਂ।
ਬੜੇ ਮੂੰਹ ਤੇਰਾ। ਆਖਦੇ ਨਾ ਨਹੀਂ ਸੁੱਤੀ ਇੱਕ ਦਿਨ ਉਹ ਵੀ ਮੈਂ ਧੱਕੇ ਨਾਲ ਪਾਤੀ।
ਦਾ ਭਾਈ ਇਹ ਆਪਣੇ ਪਰੋਣੇ ਉਹ ਹੀ ਪੈਂਦੀ ਹੈ ਦੇਖ ਭਾਵਾਂ ਜਿੱਦਾਂ
ਨਹੀਂ ਪਤਾ ਕੀ ਆ ਉਹ ਨੀ ਉਹ ਨੀ ਗੱਲ ਪੈਣ ਦੀ ਪਤਾ ਕੀ ਆ ਬੇਬੇ ਨੇ ਟੀਵੀ ਦੀ ਫੁੱਲ ਆਵਾਜ਼ ਛੱਡਣੀ ਉੱਚਾ ਸੁਣਦਾ ਮੇਰੇ
ਆ ਵੇਲਾ
ਉਹ ਨਹੀਂ ਮੈਂ ਮੈਂ- ਜਿੱਲੇ ਤੂੰ ਉਹਲੇ ਦਾ ਟੀਵੀ ਉਸ ਵੇਲੇ ਬੰਦ ਕਰ ਦਈਦਾ
ਕੋਲ ਮੈਨੂੰ ਟੀਵੀ ਜ਼ਿਆਦਾ ਆਵਾਜ਼ ਨਹੀਂ ਚੰਗੀ ਲੱਗਦੀ।
ਵੇਲਾ ਇਹ
ਮੈਂ
ਨਹੀਂ ਨਹੀਂ ਹੋਰ ਨੀ ਮੈਨੂੰ ਕੋਈ ਵੀ
ਬਹਾਨਾ ਕਿੱਧਰ ਲੈ ਗਈ?
ਹੋਰ ਟੀਵੀ ਟੀਵੀ ਵੱਲ ਚੱਲ ਗਈ ਇਹਨੂੰ ਉਸ ਵੇਲੇ ਬੱਤੀਆਂ ਬੰਦ ਕਰ ਦੇਣੀਆਂ ਉਸ ਵੇਲੇ ਮੈਂ ਤਾਂ ਕਦੀ ਕੁਛ ਨਹੀਂ ਕਿਹਾ।
ਹੈਗੀ ਪ੍ਰੋਬਲਮ ਸੌਣ ਦੀ। ਉਦੋਂ ਠੀਕ ਨਹੀਂ ਮੇਰਾ ਨਹੀਂ ਜੀ ਕਰਦਾ ਟੀਵੀ ਦੇਖਣ ਨੂੰ ਵੀ ਬੰਦ ਕਰਤਾ।
ਤੇ ਤੇਰੇ ਕਮਰੇ 'ਚ ਜਗਦੀ ਰਹਿੰਦੀ ਕਿੰਨਾ ਚਿਰ ਤੇ ਤੇਰੇ ਕਮਰੇ 'ਚ ਜਗਦੀ ਰਹਿੰਦੀ ਆ ਬੱਤੀ।
ਤੇ ਅੱਧੀ ਰਾਤ ਤੱਕ ਟੀਵੀ ਚੱਲਦਾ ਰਹਿੰਦਾ ਮੈਂ ਇੰਨਾ ਜਾਗ ਨਹੀਂ ਸਕਦੀ। ਕੀ? ਬੱਤੀ? ਨਾ ਮੈਂ ਜਦੋਂ ਸੌਣਾ ਉਦੋਂ ਬੰਦ ਕਰ ਦੇਣੀ।
ਹਾਂ ਤੇ ਉਹ ਸੌਣ ਲੱਗਿਆ ਬੁਝਾਉਣੀ ਹੈ ਸੌਣ ਲੱਗਿਆ।
ਨਹੀਂ ਨਹੀਂ ਮੈਂ ਨਹੀਂ ਏਦਾਂ ਕਰਦੀ।
ਇਹ ਲੈ ਜਿਹੜਾ ਥੋੜੇ ਇਹਨੂੰ ਕਾਹਲੀ ਪੈ ਲਈ ਕਿਹੜੀ ਘੜੀ ਆ ਮੇਰੀ ਲੈ ਫੜ ਲੈ ਲੈ।
ਗਿਣ ਤੇ ਲਵਾਂ ਕਿੰਨੇ ਆ?
ਦੇਖਿਆ ਇਹਨੂੰ ਹੁਣ ਗਿਣਦੇ ਨਹੀਂ ਜਿੰਨੇ ਕਰੇ ਚੈਨ ਨਹੀਂ ਆਉਣਾ।
ਅੱਧੇ ਲੈ ਅੱਧੇ ਲੈ
ਉਹਨਾਂ ਚਿਰ ਇਹਨੂੰ ਚੈਨ ਨਹੀਂ ਆਉਣਾ ਇਹਨੂੰ।
ਇਹਨੂੰ ਚੈਨ ਦੇ ਲੈ ਆਏ ਵੇ
ਹੈਂ?
ਅੱਧੇ ਲੈਣੇ ਆ।
ਆਏ ਵੇ ਰੱਬਾ।
ਬੀਬੀ।
ਬੁਰਾ ਇਹਨੂੰ ਹੁਣ ਨੀਂਦ ਨਹੀਂ ਆਉਣੀ ਰਾਤ ਨੂੰ।
ਚੱਲ ਅੱਧੇ ਅੱਧੇ ਲੈ ਲੈਣੇ ਹਨਾ?
ਓ ਬੀਬੀ ਆ ਵੇਖ ਲਾ।
ਆ ਜਿਹੜਾ ਆਪੇ ਆਪੇ ਰੱਖ ਲੈ। ਜਿਹੜਾ ਬੱਲੇ ਨਹੀਂ ਚਲਾਕੋ ਬੱਲੇ ਨਹੀਂ ਚਲਾਕੋ।
ਅੱਧੇ।
ਦੇਖੀ ਮੈਂ ਤੈਨੂੰ ਦੱਸਿਆ ਇਹਨੂੰ ਕਾਹਲੀ ਪੈ ਲਈ ਤੇ ਘਬਰਾ ਪੈਣ ਲਿਆ ਉਹ ਮੇਰਾ।
ਉੱਥੇ ਉਹ ਬੀਬੀ ਉਹ ਤੇਰੇ ਸ
ਇੱਧਰ ਤੇ ਨਹੀਂ ਪੈਣ ਲੱਗਾ ਘਬਰਾ ਹੁਣ ਇੱਧਰ ਤੇ ਨਹੀਂ ਪੈਂਦਾ।
ਕਹਿੰਦਾ ਪਿਆ ਹੀ ਤਦੇ ਨੇ ਬੁਰਾ ਹਾਲ
ਨਹੀਂ ਇੱਧਰ
ਬੀਬੀ
ਨਹੀਂ ਤੂੰ ਆਪਣੇ ਮੁੰਡੇ ਤੋਂ ਬੰਦ ਕਰ ਦਿੱਤਾ।
ਜੇ ਮੈਂ ਲੈ ਲਏ ਆ ਜੇ ਮੈਂ ਲੈ ਲਏ ਇੱਧਰ ਤੇ ਨਹੀਂ ਪੈਣ ਲੱਗਾ ਘਬਰਾ ਹੁਣ ਇੱਧਰ ਤੇ ਨਹੀਂ ਪੈਣ ਡਿਆ ਜੇ ਮੈਂ ਲੈ ਲਏ।
ਬੀਬੀ ਵੀਡੀਓ ਦੇ ਵਿੱਚ ਹੀ ਮੰਗ ਲੇ। ਬ- ਅਜੇ ਬੰਦਾ ਬਾਅਦ ਚ ਮੰਗ ਲੈ ਵੀਡੀਓ ਦੇ ਵਿੱਚ ਹੀ ਖੋਲੇ।
ਜੀ ਆ ਅਜੇ ਮੈਂ ਕਿਤੇ ਘਰੇ ਵਰਤੇ ਨਹੀਂ ਲੈਣ ਦੇ ਇਹਦਾ ਬੁਰਾ ਹਾਲ ਹੋ ਗਿਆ।
ਆ ਦੇਖ ਲਾ। ਇਹ ਇਹ ਵਾਕਈ ਬੀਬੀ ਪੈਸੇ ਦੀ ਬੜੀ ਪੋਤਿਆ ਆ ਵੀ ਰੱਖ ਲਾ।
ਆ ਵੀ ਰੱਖ ਲੈ ਤੂੰ।
ਮੈਂ ਇੰਨੀ ਭੁੱਖੀ ਨਹੀਂ ਮੈਨੂੰ ਬੜਾ ਕੁਛ ਰੱਬ ਨੇ ਦਿੱਤਾ ਇਹ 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 ਦਾਦੀ ਦੇ ਹੀ ਆ ਨਾ ਮੈਨੂੰ ਮੇਰੇ ਕੋਲ ਬਹੁਤ ਕੁਛ ਹੈ।
ਨਹੀਂ ਨਹੀਂ ਰੱਖ ਲੈ ਰੱਖ ਲੈ ਇਹ ਰੱਖ ਲੈ ਕੋਈ ਗੱਲ। ਇਹ ਮੈਂ ਨਹੀਂ ਭੁੱਖੀ ਦੀ ਗੱਲ ਨਹੀਂ।
ਨਹੀਂ ਇਹ ਪਿਆ ਹੀ ਹੱਕ ਹੈ ਇੱਥੇ।
ਮੈਂ ਮੇਰੀ ਗੱਲ ਸੁਣ ਤੁਹਾਡਾ ਪਿਆਰ ਚਾਹੀਦਾ।
ਇੱਧਰ ਘਬਰਾ ਪੈਣ ਡਿਆ ਮੈਂ ਲੈਣੇ ਤੇ ਨਹੀਂ।
ਮੈਂ ਪੈਸਿਆਂ ਨੂੰ ਕੀ ਕਰਦਾ? ਮੈਂ ਪੈਸੇ ਮੈਨੂੰ ਪਿਆਰ ਚਾਹੀਦਾ।
ਤੇ ਮੈਂ ਕੀ ਕਰਨੇ ਆ ਮੇਰੇ ਕੋਲ ਬਹੁਤ ਕੁਛ ਹੈ ਮੈਨੂੰ ਵਰਤਣ ਨੂੰ ਬੜਾ ਕੁਛ ਹੈ।
ਮੈਨੂੰ ਤੇ ਮੇਰੇ ਨਾਲ ਪਿਆਰ ਨਾਲ ਰਹੋ ਮੇਰੇ ਨਾਲ ਹੱਸ ਰੋ ਬੋਲਿਆ ਚੱਲਿਆ ਕਰ ਜਿਹੜੇ ਮੈਂ ਬਾਜ ਮਾਰਦੀ।
ਕਹਿ ਤੂੰ ਮੇਰੇ ਨਾਲ ਪਿਆਰ ਨਾਲ ਰਿਹਾ ਕਰ।
ਮੈਂ ਤਾਂ ਪਿਆਰ ਨਾਲ ਰਹਿੰਦੀ ਆ ਇਧਰੋਂ ਲੜਾਈ ਸ਼ੁਰੂ ਹੋ ਜਾਂਦੀ ਫਿਰ ਮੇਰੇ ਕੋਲ ਬੋਲਿਆ ਜਾਂਦਾ।
ਓ।
ਲੜ ਬੇਬੇ ਲੜਦੀ ਤੇ ਫਿਰ ਮੈਂ ਲੜਨਾ ਹੁੰਦਾ।
ਲੜਾਈ ਕਿਹੜੀ ਸੀ? ਕਿ ਮੈਂ?
ਆ ਵੇ, ਆ।
ਹੂੰ।
ਨਾ ਪੁੱਤ ਮੈਂ ਤਾਂ ਨਹੀਂ ਕਦੀ ਲੜੀ।
ਆ ਪੁੱਤ ਪੁੱਤ ਫਬਰੇ ਨਹੀਂ ਕਰਨੀ ਜਿੱਦਾਂ ਬੋਲਦੇ ਹੁੰਦੇ ਉਦਾਂ ਬੋਲਿਆ ਕਰੋ।
ਜਾ ਕਰ ਮੈਂ ਨਹੀਂ ਲੜਦੀ ਨਹੀਂ ਲੜਦੀ। ਤੇ ਲੜਨਾ ਜੇ ਹੋਏ ਤਾਂ ਲੜਨਾ ਵੀ ਪੈਂਦਾ ਇਹਦੇ ਵਿੱਚ ਕਾਹਦੀ ਗੱਲ ਹੈ?
ਤੇ ਫੇਰ ਸਿੱਧੀ ਗੱਲ ਕਰੋ ਫਿਰ ਲੜਨਾ ਮੈਂ।
ਨਹੀਂ ਤਾਂ ਲੜਨਾ ਪੈਂਦਾ ਸੱਚੀ ਗੱਲ ਨੂੰ ਲੜਨਾ ਹੀ ਪੈਂਦਾ ਹੈ।
ਲੈ।
ਤੇ ਫਿਰ ਮੇਰੇ ਕੋਲ ਵੀ ਲੜ ਹੋ ਜਾਂਦਾ।
ਆਹ ਤਾਂ ਫਿਰ ਬਸ ਫਿਰ ਇਹ ਲੜ ਹੋ ਜਾਂਦਾ ਤੇ ਇਹ ਇਹਦੇ ਵਿੱਚ ਨਹੀਂ ਇਹਦੇ ਵਿੱਚ ਝੂਠੀ ਗੱਲ ਨਹੀਂ ਜਦੋਂ ਕੋਈ ਉਹੋ ਜਿਹੀ ਗੱਲ ਹੋਏ ਤਾਂ ਲੜਨਾ ਪੈਂਦਾ
ਹੈਂ।
ਲੜਨਾ
ਝੂਠ ਤੇ ਝੂਠ ਤੇ ਬੇਬੇ
ਉਹਲੇ ਫਿਰ ਕਢਾ ਕੇ ਲੜਨਾ ਪੈਂਦਾ।
ਹੈਂ?
ਬੇਬੇ ਉਹ ਤੇ ਝੂਠੀ ਲੜਾਈ ਜਿਹੜੀ ਕਰਨੀ ਹੈ ਨਾ ਹਿੱਕ ਡਾ ਕੇ ਉਹ ਚੰਗੀ ਨਹੀਂ ਹੁੰਦੀ ਸੱਚੀ ਕਰੀਦੀ ਹਿੱਕ ਡਾ ਕੇ।
ਆ ਆ
ਚੰਗੀ ਤੈਨੂੰ ਲੱਗੇ ਨਾ ਲੱਗੇ ਲੱਗੇ ਨਾ ਲੱਗੇ ਮੈਂ ਲੜਨਾ ਹੀ ਲੜਨਾ ਉਹ
ਲਾ ਲੱਗੇ ਤੈਨੂੰ ਲੱਗੀ ਅੱਜ ਤੱਕ ਮੇਰੀ ਚੰਗੀ। ਲੜਨਾ ਉਹਨੇ ਲੜਨਾ।
ਸੱਚੀ ਲੜੀ ਦੀ ਸੱਚੀ।
ਲੜਨਾ ਹੀ ਆ।
ਉਹਨੇ
ਫਿਰ ਮੈਂ ਜੇ ਤੂੰ ਉਹਦਾ ਮੈਨੂੰ ਕਿ ਲੜਾਕੀ ਲੜਾਕੀ ਤੇ ਮੈਂ ਲੜਾਕੀ ਬਣ ਕੇ ਦੱਸਣਾ ਤੈਨੂੰ।
ਹਾਂ ਤੇ ਫਿਰ ਮੈਂ ਉਹ ਤੇ ਕਹਿਣ ਡਈ ਵੀ ਲੜਨਾ ਨਹੀਂ ਚਾਹੀਦਾ ਤੇ ਲੜਾਕੀ ਜਦੋਂ ਲੜੇ ਤਾਂ ਫਿਰ ਮੈਂ ਲੜਨਾ ਹੀ ਆ।
ਓਏ ਲੈ ਪੁੱਤ ਰੱਖ ਲੈ ਓਏ।
ਉਹ ਨਹੀਂ ਬੀਬੀ ਤੇਰੇ ਹੀ ਆ ਉਹ ਤੈਨੂੰ ਹੀ ਦਿੱਤੇ ਆ
ਉਹ ਨਹੀਂ ਬਾਬੂ
ਇਹ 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 ਇਹ
ਮੈਂ।
ਉਹ ਮੇਰੇ ਕੋਲ ਬਹੁਤ ਹੈ
ਮੋੜਨ ਵਾਸਤੇ ਨਹੀਂ ਇਹਨਾਂ ਚੁੱਪ ਕਰਕੇ ਰੱਖ ਲੈ।
ਰੱਖ ਲਾ।
ਮੇਰੇ ਕੋਲ ਬਹੁਤ ਹੈ ਪੁੱਤ ਕੋਈ ਗੱਲ ਨਹੀਂ।
ਇਹਦੇ ਵਿੱਚ ਮਹਾਰਾਜ ਨੇ ਬੜੀਆਂ ਬਰਕਤਾਂ ਪਾਉਣੀਆਂ ਆ।
ਬੜੀਆਂ ਬਰਕਤਾਂ ਬਰ ਬਰਕਤਾਂ ਮਹਾਰਾਜ ਮਰ ਮੈਂ ਕਹਿੰਦੀ ਤੁਹਾਨੂੰ ਹੈ ਨਾ ਬ- ਬਾਹਰ ਦੇ ਬੂਹੇ ਤੇ ਦੇਵੇ ਮਹਾਰਾਜ।
ਆ। ਹਾਏ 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 ਇਹ ਇਹ ਜਿਹੜੀਆਂ ਬਹੁਤ ਕੁਛ ਆ ਬੀਬੀ ਬੜਾ ਇਹਦੇ ਨਾਲੋਂ ਵੱਧ ਹੋਰ ਪ੍ਰਮਾਤਮਾ ਨੇ ਸ਼ੁਕਰਾਨਾ ਕਰਨਾ ਚਾਹੀਦਾ।
ਦਿੱਤਾ ਆ ਸ਼ੁਕਰ ਕਰਨਾ ਚਾਹੀਦਾ ਬਹੁਤ ਦਿੱਤਾ ਆ ਉਹ ਕਾਫੀ ਆ।
ਸੁਣ ਹਾਂਜੀ ਗੱਲਬਾਤ ਬਸ ਠੀਕ ਠਾਕ ਹੈ।
ਕੋਈ ਗੱਲਬਾਤ ਕਰਨਾ ਚਾਹੁੰਦੀ ਆ? ਚੜ
ਰਾਜੀ ਖੁਸ਼ੀ ਰਹੋ ਤਾਂ ਝੋਨਾ ਵਢਾਓ ਜਾ ਕੇ।
ਟੈਨਸ਼ਨ ਇਹਨੂੰ ਝੋਨੇ ਦੀ ਆ।
ਉਹ ਚੋਂ ਵੀ ਪੈਸੇ ਚਾਹੀਦੇ ਆ ਨਾ।
ਉਹ ਚੋਂ ਵੀ ਤੂੰ
ਮੈਂ ਮੈਨੂੰ ਝੋਨੇ ਦਾ ਬੜਾ ਫਿਕਰ ਹੈ ਤੇਰੇ ਦਾ।
ਉਹ ਫਿਕਰ ਤਾਂ ਹੀ ਨਾ ਉਹ ਚੋਂ ਵੀ ਪੈਸੇ ਚਾਹੀਦੇ ਆ।
ਤੈਨੂੰ ਵੀ ਕੰਬਾਈਨ ਦੇ ਵਿੱਚ ਹੀ ਸੁੱਟ ਦੇਣਾ।
ਆਹੋ ਹਾਂ ਹਾਂ ਮੈਨੂੰ ਕੋਈ ਮੈਂ ਝੋਨੇ ਦੇ ਪੈਸੇ ਲੈਣੇ ਐਤਕੀ ਮੈਂ।
ਉਹ ਤੇਰੇ ਸਦਕੇ ਤੇਰੇ ਦਵਾਂ ਤੈਨੂੰ ਤੈਨੂੰ ਕਿੱਧਰੋਂ
ਹਾਂ ਮੈਂ ਮੈਂ ਤੀਜੇ ਹਿੱਸੇ ਦੀ ਧਿਆਨ ਆ।
ਆਹੋ ਠੀਕ ਆ।
ਘਰ ਦੇ ਵਿੱਚ ਬੈਠੀ ਆ ਨਾ ਪੈਸਾ ਪੂਸਾ ਕੋਈ ਨਹੀਂ ਮਿਲਣਾ।
ਮੈਂ ਲੈ- ਮੈਂ ਲੈਣੇ ਆ।
ਕਿਉਂ?
ਤੀਜਾ ਹਿੱਸਾ ਕਿੱਦਾਂ?
ਮੈਂ ਲੈਣੇ ਮੇਰਾ ਮੇਰਾ ਹਿੱਸਾ ਬਣਦਾ ਹੈ।
ਤੀਜਾ ਹਿੱਸਾ ਕੀ ਹੁੰਦਾ ਆ?
ਅ, ਹਿੱਸਾ ਬਣਦਾ ਹਿੱਸਾ ਕਿ ਤੂੰ
ਕਿੱਦਾਂ ਤੀਜਾ ਹਿੱਸਾ ਮਤਲਬ ਕੀ?
ਹੈਂ?
ਤੀਜਾ ਹਿੱਸਾ ਕਿੱਦਾਂ?
ਬਗਾਨੀ ਆ?
ਕਿੱਦਾਂ ਮਤਲਬ ਤੀਜਾ ਹਿੱਸਾ?
ਕਿਉਂ ਮੈਂ ਕਿੰਨੇ ਕਿੰਨੇ ਹਿੱਸੇ ਆ ਮੇਰੇ? ਮੈਂ
ਨਹੀਂ ਹਿੱਸਾ ਤੂੰ ਬਗਾਨੀ ਆ ਕੋਈ ਘਰ ਦੇ ਵਿੱਚ ਮੈਂਬਰ ਆ ਤੈਨੂੰ ਕਾਹਦਾ ਹਿੱਸਾ?
ਤਾਂ ਤੁਸੀਂ ਯਾਰ ਤੁਸੀਂ ਕਿਹਦਾ ਨਹੀਂ ਤੁਸੀਂ ਕਿਉਂ ਰੋਟੀ ਰੋਟੀ ਮੈਂ ਖਾਣੀ ਘਰੋਂ ਰੋਟੀ ਮੈਂ ਆਪਣੇ ਘਰੋਂ ਖਾਣੀ ਹੈ।
ਰੋਟੀ ਨਹੀਂ ਖਾਣੀ ਤੈਨੂੰ ਤੈਨੂੰ ਰੋਟੀ ਨਹੀਂ ਦੇਈਦੀ ਚੌਲ ਨਹੀਂ ਖਾਣੀ। ਇਹ ਥੋੜੀ ਗੱਲ ਆ। ਪੈਸੇ ਵੀ ਦਈਏ ਤੇ ਰੋਟੀ ਵੀ ਦਈਏ ਤੈਨੂੰ।
ਹਾਂ ਸਭ ਕੁਝ ਲੈਣਾ ਸਭ ਕੁਝ ਲੈਣਾ ਮੈਂ।
ਇੱਕ ਚੀਜ਼ ਮਿਲਣੀ ਆ। ਜਾਂ ਪੈਸੇ ਲੈ ਲਾ ਫਿਰ ਰੋਟੀ ਰੋਟੀ ਉੱਧਰ ਖਾ ਲਿਆ ਕਰ ਕਿਤੇ ਹੋਰ ਕਿਤੇ।
ਕਿਉਂ? ਮੈਂ ਪੈਸੇ ਵੀ ਲੈਣੇ ਮੈਂ ਰੋਟੀ ਵੀ ਲੈਣੀ ਹੈ।
ਰੋਟੀ ਫਿਰ ਅੱਡੇ ਉੱਡੇ ਤੇ ਖਾਇਆ ਕਰ।
ਕਿਉਂ ਅੱਡੇ 'ਚ ਖਾਵਾਂ ਮੈਂ? ਮੈਂ ਆਪਣੇ ਘਰ ਖਾਊਂਗੀ ਮੈਨੂੰ ਮਹਾਰਾਜ ਨੇ ਬੜਾ ਦਿੱਤਾ।
ਉਹ ਉੱਥੇ ਬੇ ਗੁਰਦੁਆਰੇ ਚੱਲ ਜਾ ਉੱਥੇ ਖਾ ਖੂ ਲਿਆ ਕਰ।
ਕਿਉਂ ਜਾਵਾਂ ਗੁਰਦੁਆਰੇ ਜਾਓ ਮੇਰੇ ਹੁਣ ਦੁਸ਼ਮਣ ਮੈਂ ਕੋ ਜਾਵਾਂ?
ਹਾਂ। ਹਾਂ, ਦੱਸਾਂ ਤੈਨੂੰ ਫਿਰ ਮੈਂ?
ਅੱਛਾ ਆ ਖੁੰਡੀ ਦੇਖ ਲੈ ਕਿਤੇ ਨਸਾ ਬੰਦ ਹੁਣੇ ਬਦਲ ਗਿਆ।
ਅੱਲਾ। ਹੈਂ ਕਿੱਡੀ ਆਕੜ ਹੀ ਨਹੀਂ ਮੁੱਕਦੀ ਆਕੜ ਦੇ।
ਤਾਂ ਤਾਂ ਸਾਨੂੰ ਇੱਟ ਵੀ ਨਹੀਂ ਇੱਕ ਬਾਕੀ ਲੱਭਦੀ। ਮਹਾਰਾਜ ਨੇ ਬੜਾ ਬੜੇ ਦਿਲ ਕਿਤੇ ਮੈਂ ਕਿਹਾ ਕੀ ਤੁਹਾਨੂੰ ਮੈਂ ਦੱਸਾਂ ਜਿਹੜੇ ਮੇਰੇ ਦਿਨ ਕੱਟੇ ਆ ਨਾ ਅਜੇ ਤਾਂ ਮੈਨੂੰ ਮਾਪਿਆਂ ਦਾ ਬੜਾ ਸੀਗਾ ਤੇ ਫੇਰ ਵੀ ਮੇਰੀਆਂ ਤੰਗੀਆਂ ਆ ਜਾਂਦੀਆਂ ਨੇ।
ਮੈਂ ਬੀਬੀ ਹਨਾ ਕਿੱਦਾਂ ਦੇ ਕਿੱਦਾਂ ਦੇ ਦਿਨ ਸੀਗੇ ਉਦੋਂ ਹਨਾ? ਹਾਂ। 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 ਇਹ ਮਹਾਰਾਜ ਨੇ ਦਿਲਾ ਕਿੰਨੇ ਚੰਗੇ ਦਿਨ ਦਿਖਾਤੇ ਹਨਾ?
ਬੜੇ ਬੜੇ ਇਹ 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 ਨੀਤ ਸਾਫ਼ ਨੂੰ ਮਾ ਮਾੜੀ ਨਾ ਕਿਸੇ ਨਾ ਕਰੋ ਜਿਗਰਾ ਰੱਖੋ ਜਿਗਰਾ ਰੱਖੋ।
ਇਹੀ ਹੁੰਦਾ। ਜੇ ਬੰਦਾ ਸ਼ੁਕਰਾਨ ਹਾਂ, ਮਾੜੀ ਨਾ ਕਰੋ ਸਹੀ ਗੱਲ ਹੈ ਸਹੀ ਗੱਲ ਹੈ। ਇਹ ਸਿਆਣੇ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ ਵਧੀਆ ਹੁੰਦੀਆਂ
ਫੇਰ ਤੇਰੀ ਨੂੰਹ ਦੇ ਆਉਣ ਦੀ ਦੇਰ ਹੋਈ ਤੇ ਮਹਾਰਾਜ ਨੇ ਸਾਰਾ ਕੁਝ ਚੰਗਾ ਕਰਤਾ।
ਹਾਂ ਸਭ ਕੁਛ ਚਲੋ ਮਹਾਰਾਜ ਚੱਲ ਤੇਰੇ ਨਾਲ ਹੀ ਸਹੀ ਭਾਈ ਤੇਰੇ ਨਾਲ ਹੀ ਸਹੀ।
ਆ।
ਜਿਹੜਾ ਆਪਣੀ ਸਿਫਤ ਕਰਦੇ ਆ ਮੈਨੂੰ ਮੈਨੂੰ ਫੇਰ ਵੀ ਕਹਿੰਦੀ ਵੀ ਇਹ ਕੋਈ ਹੈ ਦੇਖ ਲੈ ਦੇਖ ਲੈ।
ਵਿੱਚ ਗੱਲ ਆਪਣੇ ਵੱਲੋਂ ਲੈ ਗਈ।
ਦੇਖ ਲੈ ਕਿੱਧਰ ਨੂੰ ਕਿੱਧਰ ਚੱਲ ਤੇ ਚੱਲ ਤੇ ਨਹੀਂ ਪੁੱਤ ਤੇਰਾ ਹੀ ਸਹੀ ਚੱਲ।
ਨਹੀਂ ਅੱਜ ਝੂਠ ਆ ਦੱਸ ਪਹਿਲਾਂ। ਪਹਿਲਾਂ ਝੂਠ ਆ ਦੱਸ ਦੇ ਪਹਿਲਾਂ। ਜਿੱਦਣ ਦੀ ਆਈ ਕੋ ਮਹਾਰਾਜ ਨੇ ਕੋਈ ਕਮੀ ਛੱਡੀ?
ਚੱਲ ਠੀਕ ਹੈ ਇਹ ਲਿਆ ਨਹੀਂ ਹਾਂ?
ਜਿੱਦਣ ਦੀ ਮੈਂ ਆਈ ਕੋ ਮਹਾਰਾਜ ਨੇ ਕਮੀ ਛੱਡੀ? ਛੱਡੀ ਆ? ਦੱਸ।
ਨਹੀਂ ਤਾਂ ਮੇਰੇ ਹੁੰਦੇ ਕੱਖ ਨਹੀਂ ਕੁਝ ਵੀ ਨਹੀਂ।
ਉਹ ਉਹਨਾਂ ਦਿਨਾਂ ਤੇ ਆਪੇ ਦੱਸਣ ਦੀ ਮੈਂ ਤੰਗੀਆਂ ਕੱਟੀਆਂ ਤੇ ਮੈਂ ਬਸ ਉਹ ਵਾਹਿਗੁਰੂ ਨੇ ਉਹ ਤੁਹਾਡੇ ਕਰਮਾਂ ਨੂੰ ਮੈਨੂੰ ਭੇਜ ਦਿੱਤਾ ਰੱਬ।
ਉਹ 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 ਫਿਰ ਉਹ ਫਿਰ ਕਰਨ ਵਾਲਾ ਹੈ ਨਹੀਂ ਕੋਈ ਵੀ ਕਰਨ ਵਾਲਾ।
ਕਹਿੰਦੀ ਤੁਹਾਡੇ ਕਰਮਾਂ ਨੂੰ ਮੈਂ ਆ ਗਈ ਇੱਥੇ।
ਹਾਂ।
ਤੁਹਾਡੇ ਕਰਮਾਂ ਨੂੰ ਰੱਬ ਨੇ ਭੇਜਿਆ ਵੀ ਜਾ ਉੱਥੇ।
ਆ ਵੇਲ ਲੋਕਾਂ ਨੇ ਸੋਚਣਾ ਖਰੇ ਸੱਚੀ ਇਦਾਂ ਆ।
ਹਾਂ ਜਾ ਇੱਥੇ। ਆ ਆ ਦੇਖ ਲੈ ਤੇ ਨਹੀਂ ਇਹ ਜ- ਜਾ ਨਾ ਨਹੀਂ ਮੈਂ ਉੱਧਰ ਬੈਠੀ ਸੀ ਇੱਥੇ ਮੈਂ ਕੁੱਲੀ 'ਚ ਬੈਠੀ ਸੀ।
ਨਹੀਂ ਤਾਂ ਸੱਚੀ ਗੱਲ ਹੈ ਕੋਈ ਕਰਮਾਂ ਵਾਲੀ ਧੀ ਭੈਣ ਹੁੰਦੀ ਹੈ ਝੂਠ ਨਹੀਂ ਹੈਗਾ। ਤੇ ਮੈਂ ਕੁੱਲੀ ਜੀ ਆ ਉਦੋਂ ਤੇ।
ਕੁੱਲੀ ਕੁੱਲੀ ਮੈਂ ਫਿਰ ਹੁਣ ਏਦਾਂ ਹੀ ਦੇਖ ਲੈ।
ਜਿੱਦਣ ਮੈਂ ਆਈ ਕੁੱਲੀ ਚ ਸੀਗੀ।
ਕੁੱਲੀ ਉਹ ਡੰਗਰ ਵਾਲੇ ਪਾਈ ਚਲੋ ਫਿਰ ਚਲੋ ਕੋਈ ਗੱਲ ਨਹੀਂ।
ਕੁ- ਕੁਛ ਵੀ ਹੈ ਤਾਂ ਸਹੀ ਨਾ।
ਆ ਗਈ ਦੂਜੇ ਪਾਸੇ।
ਆ ਗਈ ਦੇਖ ਲੈ ਦੇਖ।
ਆਈ ਨਾ।
ਇਹ ਲੈ ਕੁੱਲੀ ਦਾ ਮੇਰਾ ਦੇਤਾ ਦੇ ਲੈ।
ਉਹ ਉਹ ਬਸ ਉਹ ਮੈਂ ਆ ਮੈਂ ਜਿੱਦਣ ਆਈ ਨਾ।
ਕੁੱਲੀ ਦਾ ਮੇਰਾ ਹੁਣ ਦੇ ਲੈ ਮੇਰੇ ਚਵਾਰੇ। ਮੇਰੇ ਚ ਇਹ ਮੇਰੇ ਪੁੱਤ ਦੀ ਕਮਾਈ ਸਾਰੀ।
ਤੇ ਉਹ ਉਹ ਫਿਰ ਕੁਲਦੀਪ ਕੌਰ ਉਹ ਕੁਲਦੀਪ ਕੌਰ ਆ ਗਈ ਤੇ ਫਿਰ ਤਾਂ ਹੀ ਕਮਾਈਆਂ ਨੂੰ ਭਾਗ ਲੱਗੇ।
ਹਾਂ ਕੁਲਦੀਪ ਕੌਰ ਨੇ ਇੱਟਾਂ ਢੋਈਆਂ ਸੀ।
ਪਹਿਲਾਂ ਤਾਂ ਲੱਗੇ ਹੀ ਨਹੀਂ।
ਮੈਂ ਕੁਲਦੀਪ ਲੈ ਕੇ ਇੱਟਾਂ ਢੋਈਆਂ ਗੱਦੀ ਪਰ ਹੈ ਨਾ ਅਸੀਂ ਤਾਂ ਉੱਦਾਂ ਹੀ ਸੀ ਕਿਸੇ ਤੇ। ਦੇਖ ਲੈ ਚੱਲ ਮੈਂ ਮੱਝਾਂ ਕਹਿੰਦੀਆਂ ਕੋਹੀਆਂ ਤੇਰੇ ਸਾਹਮਣੇ ਰੱਖੀਆਂ ਕਿ ਨਹੀਂ ਰੱਖੀਆਂ?
ਤੇ ਉਹ ਮੇਰੇ ਪੱਲੇ ਬੰਨ ਦਿੱਤੀਆਂ ਮੱਝਾਂ ਬਸ।
ਆ ਦੇ ਲਾ।
ਤਾਂ ਫਿਰ ਖਾਣਾ ਹੀ ਤਾਂ ਫਿਰ ਮੱਝਾਂ ਰੱਖਣੀਆਂ ਸੀ ਨਾ ਹੈਂ।
ਆ ਰੱਖਣੀ ਸੀ
ਖਾਂਦੀ ਤਾਂ ਮੈਂ ਹੀ ਨਹੀਂ, ਖਾਂਦੀ ਹੁੰਦੀ ਤਾਂ ਮੈਂ ਏਦਾਂ ਦੀ ਹੁੰਦੀ। ਖਾਂਦੀ ਨਹੀਂ ਨਾ।
ਨਾ ਖਾਣ ਤੇ ਤੇਰਾ ਮੂੰਹ ਬੰਦ ਤੇਰੇ ਤੇਰੇ ਮੂੰਹ ਨੂੰ ਮੈਂ ਕਰੀ ਛਿੱਬੀ ਲਾਈ ਸੀਗੀ ਹੈਂ।
ਚੋ ਚੋ ਕੇ ਸਾਰਾ ਧ- ਅੱਗੇ ਧਰ ਦੇਣਾ ਬਸ ਐਡੇ ਐਡਾ ਮੱਖਣ ਕੱਢ ਕੇ। ਚਿੱਬੀ ਵੀ ਨਹੀਂ ਮੈਂ ਖਾਂਦੀ।
ਦੇਖ ਲੈ ਤੇਰੇ ਹੱਥ ਮੈਂ ਤਾਂ ਤੇਰੇ ਆਉਂਦੇ ਨੂੰ ਉਸ ਉਦੋਂ ਹੀ ਛੱਡ ਦਿੱਤਾ ਸਭ ਕੁਝ।
ਮੈਂ ਭੁੱਖੀ ਥੋੜੀ। ਮੈਂ ਉਹ ਛੱਡਣਾ ਤੇ ਆਪੇ ਵੀ ਕਰਨਾ ਨਾ ਪਵੇ, ਸਾਰਾ ਕੁਝ ਮੇਰੇ ਹਵਾਲੇ ਕਰ ਦਿੱਤਾ।
ਆ ਤੇਰੇ ਪੁੱਤ ਮੈਂ ਪਾਲੇ ਮੈਂ ਮੈਂ ਪਾਲੇ ਇੰਨੇ ਨੇ ਇਹਨਾਂ ਨੂੰ ਨਲਾਉਣਾ ਤੌੜਾ ਗੁੱਟੀਆਂ ਉਹ ਪੰਪ ਦੇ ਜੂਆ ਕਰਵੇ ਕੋਠੇ ਤੇ ਚੜ ਕੇ ਕੱਢਣੀਆਂ।
ਕਿੱਥੋਂ? ਐਵੇਂ ਗੱਪਾਂ।
ਪੰਪ ਦੇ ਕਹਿੰਦੀ ਜੂਆਂ ਪੈ ਗਈਆਂ ਇੱਕ ਵਾਰੀ।
ਐਵੇਂ ਜੂਆਂ ਕਦੀ ਨਹੀਂ ਪਈਆਂ ਨਿਆਣਿਆਂ ਨੂੰ।
ਲੈ ਫੇਰ ਕੀ ਜੂਆਂ ਪੈਂਦੀਆਂ ਆ ਜੂਆਂ ਪੈਣ ਵਾਲੀ ਗੱਲ ਆ
ਮੈਂ ਪਿੱਛੇ ਪੈ ਜਾਂਦੇ ਹੁੰਦੇ ਸੀ।
ਉਹ ਫਿਰ ਦਾਦੀ ਨਾਲ ਸੌਂਦਾ ਸੀ
ਨਾਲੇ
ਜੂਆਂ
ਤਾਂ ਪਈਆਂ ਦਾਦੀ ਤੇ ਪਈਆਂ ਸੀ
ਨਾਲੇ ਬੰਬ
ਆ ਕਹਿੰਦੀ ਤੇਰੇ ਨਾਲ ਸੌਂਦਾ ਹੀ ਤਾਂ ਪਈਆਂ
ਸੱਚ। ਉਹ ਭਰਾਵਾ ਚੇਤਾ ਆ ਗਿਆ ਇਹਦੇ ਨਾਲ ਸੌਂਦਾ ਹੁੰਦਾ ਸੀ ਤੇ ਇਹਨੇ ਸਿਰ ਨਾ ਫਲਾਉਂਦੀ ਰਹਿਣਾ ਕਰਨਾ ਵੀ ਮੈਂ ਵੀ ਕੱਢੀਆਂ ਕਈ ਵਾਰੀ ਇਹਦੇ ਸਿਰ 'ਚ ਆ ਕੇ ਜੂਆਂ
ਹੈਂ ਬੀਬੀ
ਜਾਨ
ਬੜੀਆਂ ਉਹ ਪੰਪ ਤੇ ਚੜ ਗਈਆਂ। ਪੰਪ ਦੇ ਸੌਂਦਾ ਇਹਦੇ ਨਾਲ।
ਮਾਰਦੀ ਰਹੀ ਗੱਲਾਂ ਆ
ਸਹੀ ਗੱਲ ਆ
ਝੂਠੀ ਥੋੜੀ ਆ।
ਐਵੇਂ ਮਾਰਦੀ ਗੱਲਾਂ।
ਤੇ ਬੀਬੀ ਲੋਕਾਂ ਨੇ ਕਹਿਣਾ ਫਿਰ ਸੱਚੀ ਆ ਨਹੀਂ ਸ-
ਆ
ਉਹ ਸਿਰ ਖਿਲਾਰਦਾ
ਨਹੀਂ ਜੀ ਇਹ ਝੂਠ ਆ ਗੱਲ
ਐਵੇਂ ਕਰਦੀ ਆਈ ਚੱਲ ਜਾਣ ਦੇ ਝੂਠ ਦੇ ਉਹਨੇ।
ਨਹੀਂ ਮਾਤਾ ਸੱਚੀ ਗੱਲ ਉਹਨੇ ਜੂੰ ਕਿੱਥੋਂ ਚੜਨੀਆਂ ਵਿਚਾਰੇ ਨੂੰ?
ਐਦਾਂ ਓਏ
ਉਹ ਇਹਦੇ ਚੜਦੀ ਹੁੰਦੀ ਸੀ ਮੈਨੂੰ ਇਹਦੇ ਚੜਦੀ ਹੁੰਦੀ ਸੀ
ਕਿਹਨੂੰ? ਉਹ
ਉਹਦੀ ਚੜਦੀ ਕਹਿੰਦੇ
ਉਹ ਦੱਸਾਂ
ਉਹਨੂੰ ਕਿੱਥੋਂ ਆ ਜਾਣੀਆਂ ਸੀ?
ਉਹਦੀ ਮੇਰੇ ਚੜਦੀ ਕਹਿੰਦੇ
ਦੱਸਾਂ ਸਕੂਲਾਂ ਚ ਨਿਆਣੇ ਜਿਹੜੇ ਸਕੂਲਾਂ ਚ ਨਿਆਣੇ ਪੜ੍ਹਦੇ ਆ ਨਾ ਇਹਦਾ ਸਿਰ ਜੋੜ ਕੇ ਫਿਰਦੇ ਫੇਰ ਚੜ੍ਹਦੀ।
ਮੈਂ ਤਾਂ ਇੰਨੇ ਸੁਥਰੇ ਨਿਆਣੇ ਰੱਖੇ ਸੀ। ਸਕੂਲਾਂ ਦਾ ਬਹਾਨਾ ਆ ਆ ਦਾਦੀ ਦੇ ਸਿਰ 'ਚ ਜੂਆਂ ਚੜੀਆਂ ਸੀ।
ਨਾ।
ਆ ਵੇਖ ਲਾ ਯਾਰ ਆ ਕੀ ਗੱਲ ਹੈ
ਹੁਣ ਮੈਨੂੰ ਜੂਆ ਪਾਤੀਆਂ ਦੇ ਮਗਰੋਂ ਕੋਈ ਜੂਆ ਕਿਹੜੇ ਮੂੰਹ ਤੇਰਾ ਗੱਲ ਕਰਦਾ।
ਮੈਂ ਕੱਢਦੀ ਨਹੀਂ ਰਹੀ ਆਣ ਕੇ। ਮੈਨੂੰ ਤਾਂ ਡਰ ਬੜਾ ਲੱਗਦਾ ਹੁੰਦਾ ਸੀ ਉਹਨਾਂ ਤੋਂ ਕੱਢਣੀਆਂ ਜਦੋਂ ਔਂਤਰੀਆਂ ਗੱਡੀਆਂ।
ਨਾ ਤੈਨੂੰ ਕਿਉਂ ਨਹੀਂ ਪਈਆਂ?
ਮੈਨੂੰ ਨਹੀਂ ਪਈਆਂ, ਮੈਂ ਮੇਰੇ ਨਿਆਣਿਆਂ ਨੂੰ ਨਹੀਂ।
ਆ ਇਹ ਸਾਫ ਸੁਥਰੀ ਨਾ
ਇਹ ਸਾਫ਼ ਸਫਾਈ ਤਾਂ ਗੰਦੇ ਹੈਗੇ ਦੇ ਲੈ ਹਿਸਾਬ ਲਾ ਤੂੰ। ਬੱਲੇ ਲਈ ਕੁਲਦੀਪ ਕਰੇ ਇਹ ਦੇ ਲੈ ਕਿ ਸ਼ਾਬੇ ਚ ਪੂਰੀ ਹੁੰਦੀ ਹੈ।
ਨਹੀਂ ਹੁੰਦੀ ਨਹੀਂ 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 ਹੈਗੀ
ਹੈ? ਹੈਗੀ ਕਿਸੇ ਦੀ? ਹੈਗੀ ਇਹਨੂੰ ਇਹ ਅਜੇ ਵੀ ਦੇਖ ਲੈ,
ਨਹੀਂ, ਮੈਂ ਇੰਨੇ ਮੁੰਡੇ ਸੁਥਰੇ ਰੱਖੇ ਤੇ ਜੂਆਂ ਕਿੱਦਾਂ ਪੈ ਗਈਆਂ?
ਅਹ।
ਮੈਂ ਰਹਿ ਮੈਂ ਰਹੀ ਹਾਂ ਮੈਂ ਅਜੇ ਵੀ ਇਹਨੂੰ ਕੱਲ ਚਾਰ ਘੰਟੇ ਮੇਰੀ ਬੱਸ ਹੋ ਗਈ ਮੈਂ ਮਸਾਂ ਹੀ ਉਤਰੀ ਫਿਰ ਲੱਤਾਂ ਲੱਤਾਂ।
ਮੈਂ ਮੈਂ ਡਰਦੀ ਨੇ ਭਰਾਵਾ ਕਹਿਣਾ ਨਾ ਕਰਨਾ, ਮੈਂ ਕਹਿਣਾ ਇਹਨੇ ਕਹਿਣਾ ਵੀ ਮੈਨੂੰ ਕਹਿ ਤਾ ਜੂਆਂ ਦਾ, ਮੈਂ ਜੂਆਂ ਕੱਢਦੀ ਰਹੀ ਤਾਂ ਫਿਰ ਉਹਨੂੰ ਵਿਚਾਰੇ ਨੂੰ ਚੜ ਗਈਆਂ।
ਜਾਣ ਦੇ ਮਾਰ ਜਾ ਜਾਂਦੀ ਦੇਖੀ ਇਹ
ਆਪਣੀ ਨਹੀਂ ਗੱਲ ਸੁਣਨੀ।
ਵੀ ਮੇਰੇ ਪੁੱਤ ਦੀ ਬੇਇੱਜ਼ਤੀ ਨਾ ਹੋ ਜੇ ਐਡੀ ਇਹ ਭੁੱਖ ਪੂਰਦੀ ਉਹਦਾ
ਝੂਠ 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 ਬੋਲਦੀ ਝੂਠ।
ਹੁਣ ਕਿਉਂ ਨਹੀਂ ਚੜਦੀਆਂ ਜੂਆਂ ਉਹਨਾਂ ਨੂੰ?
ਐਡੀ ਉਹਦਾ ਪੱਖ ਪੂਰਦੀ ਐ ਇਹ।
ਆਹੋ ਫੇਰ ਗੁੱਜਾ ਗੁੱਜਾ। ਤੈਨੂੰ ਕੀ ਪਤਾ ਵਾ?
ਗੁੱਗੇ ਗੁੱਗੇ ਨੋਟ ਆਉਂਦੇ ਆ।
ਤੇ ਉਹ ਉਹ ਤੇ ਤਲੀ ਜਿਹੜੀ ਹੈ ਨਾ ਤ- ਤੱਤੀ ਕਰ ਦਿੰਦਾ ਨਾ ਮਾੜੀ ਮੋਟੀ।
ਕ-
ਗਰਮ ਗਰਮ ਇਹਦੀ ਗਰਮ ਕਰ ਦਿੰਦਾ ਤਲੀ।
ਐਦਾਂ ਹੀ ਆ।
ਕਮਿਸ਼ਨ ਦੇ ਦਿੰਦਾ ਨਾ ਇਹਨੂੰ ਕਮਿਸ਼ਨ ਦੇ ਦਿੰਦਾ
ਆਹੋ ਪਰ ਮੈਂ ਦਸ ਦਸ ਹਜ਼ਾਰ ਰੁਪਈਆ ਦਿੱਤਾ ਮੇਰਾ ਕੋਈ ਨਾਂ ਨਹੀਂ।
ਨਾ ਨਹੀਂ ਆਪਣੇ ਪੁ- ਪੁੱਤ ਤੇ ਫਿਰ ਪੋਤੀ ਹੋਏ ਨਾ ਸੱਸ ਕੀ ਹੋਈ ਚੱਲ ਹੁਣ ਤੂੰ ਬਹੁਤੀਆਂ ਗੱਲਾਂ ਨਹੀਂ ਮੈਂ ਕਰਨੀਆਂ ਸੋ ਲਵ ਯੂ ਤੇ ਨਵੇਂ ਵਲੌਗ 'ਚ ਮਿਲਾਂਗੇ ਇੰਨਾ ਕੁ ਵਲੌਗ ਪ੍ਰਵਾਨ ਕਰਿਓ ਸੋ ਝੋਨਾ ਵਢਾਉਣਾ ਕੰਬਾਈਨ ਲੱਗਣ ਲੱਗੀ ਆ ਤੇ ਕੱਲ ਨੂੰ ਫਿਰ ਆਪਾਂ ਕਿਤੇ ਨਵੀਂ ਜਗ੍ਹਾ ਬੀਬੀ ਉਹਨਾਂ ਨੂੰ ਜ਼ਰੂਰ ਲੈ ਕੇ ਜਾਵਾਂਗੇ ਸੋ ਵਲੌਗ ਵਧੀਆ ਵਧੀਆ ਤਰੀਕੇ ਦੇ ਆਉਣ ਕਰਨਗੇ ਮਿਕਸ ਕੰਟੈਂਟ ਜਿਹਾ ਤੇ ਗੱਡ ਕੇ ਰੱਖਣਾ ਕੰਮ ਲਾਈਕ ਕਮੈਂਟ ਜ਼ਰੂਰ ਕਰਿਓ ਸੋ ਲਵ ਯੂ ਚੜ੍ਹਦੀ ਕਲਾ ਚ ਰਹੋ ਓਕੇ ਜੀ।
ਨਹੀਂ ਮੈਂ ਚੱਲ ਜਾਓ ਹੁਣ ਜਾਓ। ਮੈਂ ਹੁਣ ਤੁਹਾਡੇ ਨਾਲ ਗੱਲ ਕੀਤੀ ਮੈਂ ਉਹਨੂੰ ਨਹੀਂ ਕਹਿੰਦੀ ਕੋਈ। ਹਾਂ। ਲਵ ਜੀ ਲਵ ਜੀ ਲਵ ਜੀ ਚੜ੍ਹਦੀ।